ਪੰਚਾਇਤੀ ਚੋਣਾਂ ਤੋਂ ਪਹਿਲਾਂ ਮਾਨ ਸਰਕਾਰ ਨੇ ਚੁੱਪ ਚਪੀਤੇ ਇੱਕ ਵੱਡਾ ਦਾਅ ਲਗਾ ਲਿਆ ਹੈ। ਇਸ ਦੀ ਵਿਰੋਧੀ ਧਿਰ ਨੂੰ ਜਰਾ ਵੀ ਭਿਣਕ ਨਹੀਂ ਲੱਗਣ ਦਿੱਤੀ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਚਾਇਤੀ ਚੋਣਾਂ ਲਈ ਸਰਪੰਚਾਂ ਦੇ ਬਲਾਕ ਵਾਈਜ਼ ਰਾਖਵੇਂਕਰਨ ਦੀ ਪੁਰਾਣੀ ਪ੍ਰਥਾ ਬਹਾਲ ਕਰ ਦਿੱਤੀ ਹੈ। ਪੰਜਾਬ ਵਿਧਾਨ ਸਭਾ ਵਿੱਚ ਇਸ ਬਿੱਲ ਨੂੰ ਪ੍ਰਵਾਨਗੀ ਮਿਲ ਗਈ ਹੈ ਅਤੇ ਵਿਰੋਧੀ ਧਿਰ ਇਸ ਉਪਰੰਤ ਨੁਕਤੇ ਨੂੰ ਫੜਨ ਵਿੱਚ ਅਸਫਲ ਰਹੀ। ਮੁੱਖ ਮੰਤਰੀ ਭਗਵੰਤ ਮਾਨ ਨੇ ਬੁੱਧਵਾਰ ਨੂੰ ਸਦਨ ਵਿੱਚ ਪੇਸ਼ ਹੋਣ ਸਮੇਂ ਕਿਹਾ ਕਿ ਇਹ ਬਿੱਲ ਪੰਚਾਇਤੀ ਰਾਜ ਚੋਣਾਂ ਨਿਯਮਾਂ ਵਿੱਚ ਸੋਧਾਂ ਨਾਲ ਸੰਬੰਧਿਤ ਹੈ। ਇਸ ਤਹਿਤ ਉਮੀਦਵਾਰ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਨਹੀਂ ਲੜ ਸਕਣਗੇ। ਪੰਜਾਬ ਵਿਧਾਨ ਸਭਾ ਨੇ ਪੰਚਾਇਤੀ ਰਾਜ ਐਕਟ ਦੇ ਸੈਕਸ਼ਨ ਬਾਰਾਂ ਚਾਰ 'ਚ ਸੋਧ ਕਰ ਦਿੱਤੀ ਹੈ। ਇਸ ਨਵੀਂ ਸੋਧ ਮਗਰੋਂ ਹੁਣ ਸਰਪੰਚਾਂ ਦੇ ਰਾਖਵੇਂਕਰਨ ਲਈ ਬਲਾਕ ਨੂੰ ਇਕਾਈ ਮੰਨਿਆ ਜਾਵੇਗਾ, ਜਦੋਂ ਕਿ ਪਹਿਲਾਂ ਜ਼ਿਲ੍ਹੇ ਨੂੰ ਇਕਾਈ ਮੰਨ ਕੇ ਸਰਪੰਚਾਂ ਦਾ ਰਾਖਵਾਂਕਰਨ ਕੀਤਾ ਜਾਂਦਾ ਸੀ। ਸੋਧ ਮਗਰੋਂ ਰਾਖਵੇਂਕਰਨ ਦਾ ਪੈਟਰਨ ਬਦਲਣ ਕਰਕੇ ਹੁਣ ਰਾਖਵੇਂਕਰਨ ਲਈ ਰੋਸਟਰ ਨਵੇਂ ਸਿਰਿਓਂ ਤਿਆਰ ਹੋਵੇਗਾ। ਪੰਜਾਬ ਵਿਧਾਨ ਸਭਾ ਉਪਰੰਤ ਪਾਸ ਬਿੱਲ ਹੁਣ ਰਾਜਪਾਲ ਕੋਲ ਪ੍ਰਵਾਨਗੀ ਲਈ ਜਾਵੇਗਾ। ਰਾਜਪਾਲ ਦੀ ਪ੍ਰਵਾਨਗੀ ਮਗਰੋਂ ਪੰਚਾਇਤੀ ਚੋਣਾਂ ਲਈ ਰਾਖਵੇਂਕਰਨ ਵਾਸਤੇ ਰਾਹ ਪੱਧਰਾ ਹੋ ਜਾਵੇਗਾ ਅਤੇ ਹਰ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਰਾਖਵੇਂਕਰਨ ਦੀ ਪ੍ਰਕਿਰਿਆ ਨੂੰ ਨੇਪਰੇ ਚਾੜ੍ਹੇਗਾ। ਪੰਜਾਬੀ ਸਿੰਗਰ ਕਰਨ ਔਜਲਾ ਦੇ ਲਾਈਵ ਸ਼ੋਅ ਦੀ ਇੱਕ ਵੀਡੀਓ ਸਾਹਮਣੇ ਆਈ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਦੱਸ ਦੇ ਕਿ ਹਾਲ ਹੀ ਵਿੱਚ ਕਰਨ ਔਜਲਾ ਇੱਕ ਸ਼ੋਅ ਲਈ ਲੰਡਨ ਗਏ ਹੋਏ ਸਨ, ਜਿੱਥੇ ਸਟੇਜ ਤੇ ਉਹ ਪਰਫਾਰਮ ਕਰ ਰਹੇ ਸਨ। ਇਸ ਦੌਰਾਨ ਅਚਾਨਕ ਭੀੜ ਵਿੱਚੋਂ ਇੱਕ ਸ਼ਖਸ ਨੇ ਔਜਲਾ ਉੱਤੇ ਬੂਟ ਲਾ ਕੇ ਮਾਰਿਆ। ਵੀਡੀਓ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਬੂਟ ਸੁੱਟਣ ਵਾਲਾ ਸਟੇਜ ਤੇ ਕਾਫੀ ਕੋਲ ਸੀ। ਕਰਨ ਦੇ ਹੱਥ ਵਿੱਚ ਮਾਈਕ ਸੀ ਅਤੇ ਉਹ ਲਾਈਵ ਪਰਫਾਰਮ ਕਰ ਰਿਹਾ ਸੀ, ਜਿਸ ਵੇਲੇ ਭੀੜ ਵਿੱਚੋਂ ਇੱਕ ਸ਼ਖਸ ਨੇ ਅਜਿਹੀ ਘਟੀਆ ਹਰਕਤ ਕੀਤੀ। ਚਿੱਟੇ ਰੰਗ ਦਾ ਬੂਟ ਸਿੱਧਾ ਗਾਇਕ ਕਰਨ ਔਜਲਾ ਦੇ ਚਿਹਰੇ ਤੇ ਲੱਗਿਆ, ਜਿਸ ਮਗਰੋਂ ਗਾਇਕ ਕਰਨ ਔਜਲਾ ਗੁੱਸੇ ਨਾਲ ਲਾਲ ਹੋ ਗਏ ਅਤੇ ਸ਼ੋਅ ਅੱਧ ਵਿਚਕਾਰ ਹੀ ਬੰਦ ਕਰ ਦਿੱਤਾ ਗਿਆ। ਇਸ ਵਿਚਾਲੇ ਮਸ਼ਹੂਰ ਗਾਇਕ ਬੱਬੂ ਮਾਨ ਦਾ ਵੀ ਇਸ ਤੇ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਉਹ ਆਪਣਾ ਹੀ ਭਰਾ ਹੈ, ਉਹ ਪਿਆਰਾ ਬੱਚਾ ਹੈ, ਉਹ ਨਵਾਂ ਕਲਾਕਾਰ ਹੈ, ਉਸ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਹੈ। ਦੱਸ ਦੇ ਕਿ ਕਰਨ ਔਜਲਾ ਇਨ੍ਹੀਂ ਦਿਨੀਂ ਵਰਲਡ ਟੂਰ ਤੇ ਹਨ। ਉਹ ਕੁਝ ਦਿਨਾਂ ਤੋਂ ਯੂਕੇ ਵਿੱਚ ਲਾਈਵ ਕੰਸਰਟ ਕਰ ਰਹੇ ਹਨ। ਲੰਡਨ ਤੋਂ ਇਲਾਵਾ ਉਹ ਆਉਣ ਵਾਲੇ ਦਿਨਾਂ ਵਿੱਚ ਬ੍ਰਾਜ਼ੀਲ, ਆਸਟ੍ਰੇਲੀਆ, ਨਿਊਜ਼ੀਲੈਂਡ 'ਚ ਵੀ ਸ਼ੋਅ ਕਰਨ ਵਾਲੇ ਹਨ।
ਨਹੀਂ, ਉਸ ਆਪਣਾ ਹੀ ਬੱਚਾ ਹੈ, ਛੋਟਾ ਸਾਡਾ ਭਰਾ ਹੈ, ਐਦਾਂ ਨਹੀਂ ਹੋਣਾ ਚਾਹੀਦਾ। ਔਰ ਨਵੇਂ ਬੱਚੇ ਆ, ਇਹਨਾਂ ਨੂੰ ਹੌਸਲਾ ਦਿਓ ਸਮਕਾ ਤੁਸੀਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਏਦਾਂ ਦੇ ਲਾਈਵ ਸਟੇਜਾਂ ਦੇ ਉੱਤੇ ਕਈ ਵਾਰ ਸਿੰਗਰਾਂ ਦੇ ਉੱਤੇ ਜਿਹੜੇ
ਨਹੀਂ ਨਹੀਂ, ਐਦਾਂ ਨਹੀਂ ਕਰਨਾ। ਨਹੀਂ ਨਹੀਂ ਨਹੀਂ, ਐਦਾਂ ਨਹੀਂ ਹੋਣਾ ਚਾਹੀਦਾ। ਔਰ ਕਰਨ ਬੜਾ ਪਿਆਰਾ ਮੁੰਡਾ ਹੈ ਔਰ ਬੜਾ ਬੀਬਾ ਮੁੰਡਾ ਹੈ, ਐਦਾਂ ਨਹੀਂ ਹੋਣਾ ਚਾਹੀਦਾ।
ਯੂਥ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ, ਕਿਹੜੇ ਏਦਾਂ ਦੇ ਮੈਸੇਜ?
ਨਹੀਂ, ਐਦਾਂ ਦੀ ਹੋਣਾ ਨਹੀਂ ਚਾਹੀਦਾ ਔਰ ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਆ ਉਹਨਾਂ ਦੇ ਉੱਤੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਨੀਵਾਰ ਨੂੰ ਫਿਰ ਤੋਂ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ। ਦੋ ਸੌ ਤਰਾਨਵੇਂ ਨੌਜਵਾਨਾਂ ਨੂੰ ਸਿਹਤ ਵਿਭਾਗ ਵੱਲੋਂ ਰੋਜ਼ਗਾਰ ਦਿੱਤਾ ਗਿਆ ਹੈ। ਸੀਐਮ ਭਗਵੰਤ ਮਾਨ ਨੇ ਦੱਸਿਆ ਕਿ ਹੁਣ ਤੱਕ ਉਹਨਾਂ ਨੇ ਚੁਤਾਲੀ ਹਜ਼ਾਰ ਤੋਂ ਵੱਧ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਸੌਂਪ ਦਿੱਤੇ ਹਨ, ਪਰ ਅੱਜ ਵੀ ਵਿਰੋਧੀ ਧਿਰ ਇਸ ਨੂੰ ਮੰਨਣ ਲਈ ਤਿਆਰ ਨਹੀਂ ਹਨ। ਨਿਯੁਕਤੀ ਪੱਤਰ ਵੰਡਣ ਦਾ ਪ੍ਰੋਗਰਾਮ ਮਿਊਂਸੀਪਲ ਭਵਨ ਚੰਡੀਗੜ੍ਹ ਵਿਖੇ ਆਯੋਜਿਤ ਕੀਤਾ ਗਿਆ। ਸੀਐਮ ਭਗਵੰਤ ਮਾਨ ਦੇ ਨਾਲ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਹੁੰਚੇ ਸਨ। ਪ੍ਰੋਗਰਾਮ ਦੀ ਸ਼ੁਰੂਆਤ ਵਿੱਚ ਸੀਐਮ ਭਗਵੰਤ ਮਾਨ ਨੇ ਸਾਰੇ ਨੌਜਵਾਨਾਂ ਨੂੰ ਵਧਾਈ ਦਿੱਤੀ। ਇਸ ਦੇ ਨਾਲ ਹੀ ਸੀਐਮ ਭਗਵੰਤ ਮਾਨ ਨੇ ਵਿਰੋਧੀ ਪਾਰਟੀਆਂ ਉੱਤੇ ਵੀ ਨਿਸ਼ਾਨੇ ਸਾਧੇ।
ਕਿਉਂਕਿ ਜਦੋਂ ਵੀ ਕੋਈ ਨਵੀਂ ਚੀਜ਼ ਕਰੋਗੇ, ਉਹਦਾ ਵਿਰੋਧ ਹੁੰਦਾ ਇੱਕ ਵਾਰੀ, ਜਿਵੇਂ ਹੁਣ ਮੇਰਾ ਹੁੰਦਾ। ਨਵੇਂ ਆ ਗਏ ਨਾ, ਤਾਂ ਵਿਰੋਧੀ ਪਾਰਟੀਆਂ ਕਹਿੰਦੇ ਐਂ ਕਿਉਂ ਆ ਗਏ, ਥੋੜੀ ਆ ਗਏ। ਫਿਰ ਹੌਲੀ ਹੌਲੀ ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਹੁਣ ਤਾਂ ਆ ਗਏ, ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਹੁਣ ਜਾਂਦੇ ਨਹੀਂ। ਆਹ ਦੋ ਤਿੰਨ ਦੁੱਖਾਂ 'ਚ ਹੀ ਰਹਿ ਜਾਂਦੇ ਹੋ। ਕਰੀ ਜਾਣ, ਮੈਂ ਤਾਂ I don't care, ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਫਿਕਰ ਨਹੀਂ, ਕੋਈ ਕਿਸੇ ਦਾ ਆਲੋਚਨਾ ਦਾ ਮੇਰੇ ਤੇ ਅਸਰ ਨਹੀਂ। ਉਹ ਕਰਨੀ ਕਰਨੀ ਹੈ, ਉਹਨਾਂ ਦਾ ਵਿਰੋਧ ਕਰਨਾ ਹੀ ਕਰਨਾ ਹੈ। ਇਹ ਨਹੀਂ ਤਾੜੀਆਂ ਮਾਰਦੇ ਹੋ ਵੀ ਅੱਜ ਦੋ ਸੌ ਤਰਾਨਵੇਂ ਨੌਕਰੀਆਂ ਦਿੱਤੀਆਂ ਨਾ, ਉਹ ਕਹਿੰਦੇ ਐਵੇਂ ਕਹੀ ਜਾਂਦੇ ਆ, ਲੈ ਦੱਸ ਕਹਿੰਦੇ ਕਿੱਥੇ ਦੇਤੀਆਂ ਨੌਕਰੀਆਂ, ਕਹਿੰਦੇ ਐਵੇਂ ਕਹੀ ਜਾਂਦੇ। ਮੈਂ ਮੇਰੇ ਕੋਲ ਸਾਰੀ ਲਿਸਟ ਹੈ। ਅੱਜ ਚੁਤਾਲੀ ਹਜ਼ਾਰ ਨੌ ਸੌ ਚੁਹੱਤਰ ਹੋ ਗਈਆਂ, ਛੱਬੀ ਪੱਚੀ ਛੱਬੀ ਤਾਂ ਊਂ ਵੀ ਰੋਜ਼ ਮਿਲਦੀ ਰਹਿੰਦੀ ਹੈ, ਇੱਕ ਇੱਕ ਅੱਧਾ ਅਪਾਇੰਟਮੈਂਟ ਤਾਂ ਹੁੰਦੀ ਹੈ, ਜਾਣੀ ਕਿ ਪੰਤਾਲੀ ਹਜ਼ਾਰ ਨੌਕਰੀ ਹੋ ਗਈ ਜੀ। ਇਹ ਕੋਈ ਝੂਠ ਹੋ ਜਾਊ ਪੰਤਾਲੀ ਹਜ਼ਾਰ ਨੌਕਰੀ ਮੈਂ ਲੁਕੋ ਲੂੰਗਾ ਜੀ ਕਿਤੇ? ਨਾ ਜੀ, ਕਹਿੰਦੇ ਇਹ ਤਾਂ ਐਵੇਂ ਦੇਈ ਜਾਂਦੇ ਨੌਕਰੀ, ਐਵੇਂ ਥੋੜ੍ਹੀ ਨੌਕਰੀਆਂ ਹੁੰਦੀਆਂ ਨੇ, ਕਿਉਂਕਿ ਆਪ ਆਪ ਉਹਨਾਂ ਨੂੰ ਨੌਕਰੀਆਂ ਦੇਣੀਆਂ ਨਹੀਂ ਆਈਆਂ, ਆਪ ਨੀਅਤ ਨਹੀਂ, ਆਪ ਦਿੱਤੀਆਂ ਨਹੀਂ, ਤੇ ਹੁਣ ਉਹ ਪਛਤਾਵੇ 'ਚ ਨੇ ਵੀ ਆਪਾਂ ਕਰ ਲੈਂਦੇ ਜੀ। ਤਾਂ ਅਸੀਂ ਤਾਂ ਪਹਿਲੇ ਸਾਲ ਹੀ ਸ਼ੁਰੂ ਕਰਤੇ ਕੰਮ ਸਾਰੇ ਆਉਣ ਸਾਰ, ਨਵੀਂ ਸੜਕਾਂ ਬਣਾਤੀਆਂ, ਸੋਲਾਂ ਟੋਲ ਟੈਕਸ ਬੰਦ ਕਰਤੇ, ਉਹ ਵੀ ਟੋਲ ਟੈਕਸ ਉਹ ਜਿਨ੍ਹਾਂ ਦੀ ਐਕਸਪਾਇਰੀ ਹੋ ਗਈ ਸੀ ਡੇਟ, ਤੇ ਉਹ ਹੋਰ ਦਿਨ ਮੰਗਦੇ ਸੀਗੇ ਸਾਲ ਸਾਲ। ਮੇਰੇ ਕੋਲੇ ਮਤਲਬ ਆਇਆ ਕਿ ਤਿੰਨ ਸੌ ਬਾਰਾਂ ਦਿਨ ਹੋਰ ਦੇ ਦਿਓ ਜੀ, ਚਾਰ ਸੌ ਪੱਚੀ ਦਿਨ ਹੋਰ ਦਿਓ। ਮੈਂ ਕਿਹਾ ਕੋਈ ਹੋਰ ਨਹੀਂ ਮਿਲਦੇ, ਬਹੁਤ ਪੈਸੇ ਤੁਸੀਂ ਪਹਿਲਾਂ ਹੀ ਲੁੱਟ ਲਏ, ਠੀਕ ਹੈ ਨਾ, ਤੁਸੀਂ ਆਪਣਾ ਬੋਰੀ ਬਿਸਤਰਾ ਚੱਕੋ। ਸੋਲਾਂ ਟੋਲ ਪਲਾਜ਼ੇ ਪੰਜਾਬ ਚੋਂ ਬੰਦ ਕੀਤੇ ਨੇ, ਤੁਸੀਂ ਨੇ ਵੀ ਕਿਸੇ ਨਾ ਕਿਸੇ ਤੁਹਾਡੇ ਇਲਾਕੇ 'ਚ ਬੰਦ ਹੋਇਆ ਹੋਣਾ। ਸੱਠ ਲੱਖ ਛਪੰਜਾ ਹਜ਼ਾਰ, ਯਾਨੀ ਕਿ ਇਕਾਹਠ ਲੱਖ ਰੁਪਈਆ ਹਰ ਰੋਜ਼ ਪੰਜਾਬੀਆਂ ਦਾ ਬਚਣ ਲੱਗ ਗਿਆ ਇਕੱਲੇ ਟੋਲ ਟੈਕਸਾਂ ਦਾ। ਸੋ ਇਹ ਜੇ ਤਾਂ ਨੀਅਤ ਸਾਫ਼ ਹੋਵੇ ਤਾਂ ਸਾਰਾ ਕੁਝ ਹੋ ਸਕਦਾ, ਨਹੀਂ ਤਾਂ ਨਹੀਂ ਤਾਂ ਤੁਸੀਂ ਕਿਹੜਾ ਟੋਲ ਪਲਾਜ਼ੇ ਵਾਲਿਆਂ ਨੂੰ ਪੁੱਛਦੇ ਹੋ ਬਾਈ ਜੀ ਕਿੰਨੇ ਚਿਰ ਵਾਸਤੇ ਐਗਰੀਮੈਂਟ ਹੈ? ਪੱਚੀ ਪੱਚੀ ਸਾਲ ਦੇ ਕਰ ਰੱਖੇ ਜੀ, ਪੱਚੀ ਸਾਲ ਦੇ, ਨਾ ਕੋਈ ਪੋਲੂਸ਼ਨ ਸਰਟੀਫਿਕੇਟ ਲੈਣਾ, ਨਾ ਕੋਈ ਕੱਚਾ ਮਾਲ ਲੱਗਦਾ। ਇਦੋਂ ਵਧੀਆ ਕੀ ਸੌਦਾ ਵੀ ਇੱਧਰਲਿਆਂ ਤੋਂ ਆਉਂਦੇ ਆਉਂਦੇ ਲੈਣੇ ਨੇ, ਉਧਰਲੇ ਤੋਂ ਇੱਧਰਲੇ ਜਾਂਦੇ ਆਉਂਦੇ ਲੈਣੇ ਨੇ, ਪੈਸੇ ਫੜ ਲਓ ਬਸ। ਫਿਰ ਸੜਕਾਂ ਜਿਹੜੀਆਂ, ਜਦੋਂ ਅਸੀਂ ਗੱਡੀਆਂ ਲੈਂਦੇ ਹਾਂ ਨਵੀਆਂ, ਤਾਂ ਕੀਮਤ ਦਾ ਅੱਠ ਪਰਸੈਂਟ ਦਸ ਪਰਸੈਂਟ ਜਿਹੜਾ ਰੋਡ ਟੈਕਸ ਦਿੰਦੇ ਹਾਂ, ਉਹ ਕਿਹੜੀਆਂ ਸੜਕਾਂ ਦਾ ਫਿਰ? ਜੇ ਸੜਕਾਂ ਹੀ ਅਸੀਂ ਕਿਰਾਏ ਤੇ ਲੈਣੀਆਂ ਨੇ, ਫਿਰ ਉਹ ਕਿਹੜੀਆਂ ਸੜਕਾਂ ਦਾ ਜੀ? ਇਹ ਗੱਲ ਮੈਂ ਪਾਰਲੀਮੈਂਟ 'ਚ ਵੀ ਬੋਲੀ ਸੀ, ਕੋਈ ਜਵਾਬ ਨਹੀਂ ਹੁੰਦਾ ਫਿਰ ਉਹਨਾਂ ਕੋਲੇ।
ਸੋ ਜਨਤਾ ਨੂੰ ਹਰ ਵਕਤ ਚੂਸੋ ਹੀ ਨਾ, ਕੋਈ ਜਨਤਾ ਨੂੰ ਸਹੂਲਤਾਂ ਵੀ ਦਿਓ। ਜ਼ਰੂਰੀ ਨਹੀਂ ਤੁਸੀਂ ਕਿਹੜਾ ਕੋਈ ਵੱਧ ਰੋਟੀ ਖਾਂਦੇ ਹੋ, ਬਲਕਿ ਜਿਹੜੇ ਰਿਸ਼ਵਤਖੋਰ ਨੇ ਉਹ ਤਾਂ ਫਿਰ ਪੈਸੇ ਤਾਂ ਲੈ ਜਾਂਦੇ ਹੁਣ ਇੱਕ ਅੱਧੀ ਵਾਰ, ਚਾਰ ਦੋ ਵਾਰ, ਪੰਜ ਵਾਰ, ਜਦੋਂ ਫਿਰ ਅੜ ਕੇ ਆ ਜਾਂਦੇ ਨੇ, ਫਿਰ ਉਹ ਤੋਂ ਬਾਅਦ ਫਿਰ ਰਹਿੰਦੇ ਕਿੱਥੇ ਨੇ ਉਹ? ਫਿਰ ਤਾਂ ਛੇ ਬਾਈ ਛੇ ਦੇ ਕਮਰੇ 'ਚ ਰਹਿੰਦੇ ਨੇ। ਐਂ ਲੱਗਦਾ ਜਿਵੇਂ ਅਗਲੀ ਪੀੜ੍ਹੀ ਨੂੰ ਵਿਹਲੀ ਕਰਕੇ ਜਾਣਾ ਬਸ, ਉਹਨਾਂ ਨੂੰ ਵੀ ਕੰਮ ਛੱਡ ਦਿਓ ਕੋਈ, ਉਹ ਵੀ ਕਰ ਲੈਣਾ। ਕਮਾਈ ਜਾਣੇ ਆ, ਜਵਾਕਾਂ ਵਾਸਤੇ ਕੁਝ ਕਰ ਜੀਏ, ਜਵਾਕਾਂ ਵਾਸਤੇ ਕੁਝ ਕਰ ਜੀਏ। ਉਹ ਜਵਾਕ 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 ਵੀ ਕਰ ਲੈਣਗੇ ਕੁਛ ਨਾ ਕੁਛ। ਤੁਸੀਂ ਬੱਚਿਆਂ ਨੂੰ ਪੜ੍ਹਾਈ ਦੇ ਜੋ, ਆਪ ਹੀ ਕਰ ਲੈਣਗੇ ਕੁਛ, ਤੁਹਾਨੂੰ ਕਿਉਂ ਠੱਗੀਆਂ ਮਾਰਨ ਦੀ ਲੋੜ ਪਵੇ? ਔਰ ਜਵਾਕ ਇਹੋ ਜਿਹਾ ਨਿਕਲਦਾ ਫਿਰ, ਕਿਉਂਕਿ ਹੁਣ ਪੈਸੇ ਅੱਬਰ ਦੇ ਪੈਸੇ ਹੁੰਦੇ ਆ, ਬੱਚਾ ਖਰਚੀ ਜਾਂਦਾ ਤੇ ਫਿਰ ਜਦੋਂ ਰਿਸ਼ਵਤਖੋਰ ਬਾਪੂ ਜੀ ਦੁਨੀਆ 'ਚ ਨਹੀਂ ਰਹਿੰਦੇ, ਫਿਰ ਉਹ ਮਾਂ ਦਾ ਪੁੱਤ ਫਿਰ ਉਦੋਂ ਖਰਚਣ ਲੱਗਦਾ ਵੀ ਪਹਿਲਾਂ ਤਾਂ ਬਾਪੂ ਰੋਕਦਾ ਸੀ ਥੋੜ੍ਹਾ ਜਿਹਾ, ਉਦੋਂ ਬਾਅਦ ਫਿਰ ਮੈਂ ਮੈਂ ਤਾਂ ਉਦਾਹਰਨਾਂ ਦੇ ਸਕਦਾ ਮੈਂ, ਉਦੋਂ ਬਾਅਦ ਫਿਰ ਇੰਨਾ ਖਰਚਦਾ ਵੀ ਪਹਿਲੀ ਬਰਸੀ ਮਨਾਉਣ ਨੂੰ ਪੈਸਾ ਨਹੀਂ ਹੁੰਦਾ। ਉਹ ਤੱਕ ਲਾ ਤੇ ਇੱਕ ਸਾਡੇ ਗੁਆਂਢੀ ਸੀ ਇੱਥੇ ਮੈਂ ਰਹਿੰਦਾ ਸੀ ਜਦੋਂ ਕਲਾਕਾਰੀ ਦੇ ਤੌਰ 'ਤੇ ਲੁਧਿਆਣੇ, ਉਹਦੇ ਬਾਪੂ ਦੀ ਡੈਥ ਹੋ ਗਈ। ਉਹ ਉਹ ਕਾਰ ਲੈਣੀ ਚਾਹੁੰਦਾ ਸੀ, ਉਦੋਂ ਆਈ ਸੀ ਨਵੀਂ ਨਵੀਂ, ਇਹ ਮੇਰੇ ਖਿਆਲ 'ਚ ਕਿਹੜੀ ਮਾਰੂਤੀ ਵਾਲਿਆਂ ਦੀ ਸੀ, ਤੇ ਉਹ ਬਾਪੂ ਦਾ ਲੈਣ ਨਹੀਂ ਦਿੰਦਾ ਸੀ, ਕੰਜੂਸ ਸੀ ਥੋੜ੍ਹਾ ਜਿਹਾ। ਜਿੱਦੇ ਬਾਪੂ ਮਰਿਆ, ਭੋਗ ਤੋਂ ਪਹਿਲਾਂ ਪਹਿਲਾਂ ਉਹਨੇ ਕਾਰ ਲੈ ਲਈ, ਜਿਹੜਾ ਜੀ ਪੀ ਐਫ ਦਾ ਪੈਸਾ ਮਿਲਿਆ, ਬਾਪੂ ਵਾਲਾ ਪੈਸਾ ਮਿਲਿਆ, ਕਾਰ ਲੈ ਕੇ ਪਿੱਛੇ ਲਿਖਾ ਲਿਆ ਡੈਡਸ ਗਿਫਟ। ਹਾਂ, ਮੈਂ ਕਿਹਾ ਬਾਪੂ ਤੈਨੂੰ ਦੇ ਗਿਆ ਭਰਾਵਾ ਗਿਫਟ, ਆਪਣੀ ਜਾਨ ਦੇ ਗਿਆ, ਗਿਫਟ ਹੀ ਹੋ ਗਿਆ। ਤਾਂ ਫਿਰ ਜਦੋਂ ਬਾਪੂ ਦੇ ਬਾਪੂ ਦਾ ਸਿਰ ਤੇ ਹੱਥ ਨਹੀਂ ਰਿਹਾ ਤੇ ਖਰਚਾ ਆਪ ਕਰਨਾ ਉਹਨੇ, ਕਮਾਏ ਹੋਏ ਬਾਪੂ ਦੇ। ਸੋ ਆਪ ਆਪਣੀਆਂ ਕਮਾਈਆਂ ਕਰੋ ਤਾਂ ਖਰਚਣ ਦਾ ਵੀ ਉਸ ਤਰ੍ਹਾਂ ਦਾ ਨਜ਼ਾਰਾ ਆਉਂਦਾ ਹੈ। ਜਦੋਂ ਤੁਸੀਂ ਆਪਦਾ, ਜਦੋਂ ਕਿਸੇ ਹੋਰ ਦਾ ਕਮਾਇਆ ਹੋਇਆ ਖਰਚੋਗੇ ਉਹਦੀ ਗੱਲ ਹੋਰ ਹੈ, ਜਦੋਂ ਤੁਸੀਂ ਆਪਦੀ ਕਮਾਈ ਕਰੋਗੇ, ਆਪਦੀ ਕਮਾਈ ਕਰਕੇ ਆਪਦੇ ਖਰਚੇ ਨਾਲ ਜਦੋਂ ਚੱਲਦਾ ਤਾਂ ਕੌਨਫੀਡੈਂਸ ਵੀ ਹੋਰ ਆਉਂਦਾ ਕਿ ਯਾਰ ਮੈਂ ਆਪ ਕਮਾਏ ਹੋਏ ਨੇ। ਤੁਸੀਂ ਦੇਖ ਲਿਓ, ਜਿਹੜਾ ਰਿਸ਼ਵਤਖੋਰ ਹੈ ਉਹ ਕਦੇ ਰੇਟ ਨਹੀਂ ਪੁੱਛੂਗਾ, ਉਹ ਕਿੰਨੇ, ਉਹ ਕਹਿੰਦਾ ਚੱਕ ਇੰਨੇ, ਉਹਨੇ ਕਿਹੜਾ ਆਪ ਕਮਾਏ ਨੇ। ਜਿਹੜੇ ਨੇ ਆਪ ਕਮਾਏ ਨੇ ਦੁਕਾਨਦਾਰ ਨਾਲ ਪੰਜ ਸੱਤ ਮਿੰਟ ਤਾਂ ਲਾਉਣੇ ਆ ਵੀ ਐਂ ਕਿਉਂ ਕਰਦਾ ਯਾਰ, ਦੋ ਲੈ ਲਾਂਗੇ, ਥੋੜ੍ਹਾ ਥੋੜ੍ਹਾ ਠੀਕ ਠੀਕ ਲਾ ਲਾ, ਕਿਉਂਕਿ ਪੈਸੇ ਆਪਦੇ ਕਮਾਏ ਹੋਏ ਨੇ ਨਾ। ਇੱਕ ਬੰਦਾ ਸੀ, ਜ਼ਿਆਦਾ ਟਾਈਮ ਤਾਂ ਨਹੀਂ ਲੈ ਰਿਹਾ ਮੈਂ ਤੁਹਾਡਾ, ਅੱਜ ਤਾਂ ਡਿਊਟੀ ਜਾਣਾ ਨਾ, ਅੱਜ ਤਾਂ ਛੁੱਟੀ ਹੈ ਤੁਹਾਨੂੰ, ਕੱਲ੍ਹ ਦੀ ਵੀ ਛੁੱਟੀ ਹੈ। ਇੱਕ ਬੰਦਾ ਸੀਗਾ, ਉਹਦੇ ਉਹਦਾ ਮੁੰਡਾ ਨਿਕੰਮਾ ਸੀ, ਕੁਝ ਕਰਦਾ ਨਹੀਂ ਸੀ, ਬਾਪੂ ਲੜਦਾ ਰਹਿੰਦਾ ਸੀ। ਇੱਕ ਦਿਨ ਬਾਪੂ ਕੀ ਕਹਿੰਦਾ ਜੀ, ਬਾਪੂ ਮੰਜੇ ਤੇ ਪੈ ਗਿਆ ਕਹਿੰਦਾ ਵੀ ਕੀ ਚਾਹੀਦਾ? ਰਿਸ਼ਤੇਦਾਰ ਆ ਗਏ। ਉਹ ਕਹਿੰਦਾ ਵੀ ਮੈਂ ਸਾਰੀ ਜ਼ਮੀਨ ਆ ਜਿਹੜੀ ਮੇਰੇ ਨਾਂ ਹੈ, ਮੈਂ ਗੁਰਦੁਆਰਾ ਸਾਹਿਬ ਦੇ ਨਾਂ ਲਵਾ ਦੂੰਗਾ, ਮੈਂ ਫੈਸਲਾ ਕਰ ਲਿਆ, ਇੱਕ ਸ਼ਰਤ ਆ ਬਸ, ਫੇਰ ਹਟੂੰਗਾ, ਆ ਜਿਹੜਾ ਮੇਰਾ ਨਿਕੰਮਾ ਮੁੰਡਾ ਹੈ ਨਾ, ਸੌ ਰੁਪਇਆ ਕਮਾ ਕੇ ਲਿਆਵੇ। ਉਹਦੇ ਘਰਦਿਆਂ ਨੂੰ, ਰਿਸ਼ਤੇਦਾਰਾਂ ਨੇ ਸਮਝਾਇਆ, ਤੇਰਾ ਬਾਪੂ ਜਿੱਦੀ ਹੈ, ਤੇਰੀ ਇੰਨੀ ਪ੍ਰਾਪਰਟੀ ਗੁਰਦੁਆਰਾ ਸਾਹਿਬ ਦੇ ਨਾਮ ਲੱਗ ਜੂਗੀ, ਤੂੰ ਕਮਾ ਲਾ ਯਾਰ। ਹੁਣ ਉਹ ਕੰਮ ਕਰਨ ਦਾ ਆਦੀ ਹੈ ਨਹੀਂ ਸੀ, ਗਿਆ, ਉਹਨੂੰ ਕਿਹੜਾ ਬਾਪੂ ਨੂੰ ਕਿਹੜਾ ਪਤਾ ਲੱਗਦਾ, ਸੌ ਰੁਪਇਆ ਕਿਸੇ ਤੋਂ ਉਧਾਰ ਲੈ ਲਿਆ, ਲਿਆ ਕੇ ਬਾਪੂ ਨੂੰ ਫੜਾਤਾ। ਕਹਿੰਦਾ ਲਓ ਬਾਪੂ ਜੀ, ਮੈਂ ਸੌ ਰੁਪਇਆ ਲਿਆਂਦਾ ਕਮਾ ਕੇ। ਉਹਦੇ ਬਾਪੂ ਨੇ ਸੌ ਰੁਪਏ ਦਾ ਟੁਕੜੇ ਟੁਕੜੇ ਕੀਤੇ, ਥੱਲੇ ਸੁੱਟ ਦਿੱਤਾ। ਮੁੰਡਾ ਏਦਾਂ ਖੜਾ ਰਿਹਾ, ਦੇਖੀ ਗਿਆ, ਕਹਿੰਦਾ ਹਾਂ ਦੱਸੋ ਬਾਪੂ ਜੀ। ਉਹ ਕਹਿੰਦਾ ਸੌ ਹੋਰ ਲਿਆ। ਹੁਣ ਹੁਣ ਹਰ ਰੋਜ਼ ਉਧਾਰ ਥੋੜ੍ਹੀ ਮਿਲੂਗੀ ਜੀ। ਪੰਜਾਹ ਕੁ ਰੁਪਈਆਂ ਦਾ ਉਹਨੇ ਬੱਲ ਬੁੱਲ ਵੀ ਵੇਚਤਾ ਕੋਈ, ਪੰਜਾਹ ਕੁ ਰੁਪਈਆਂ ਦਾ ਜੁਗਾੜ ਫੇਰ ਇੱਧਰ ਉੱਧਰ ਕਰ ਲਿਆ, ਕੰਮ ਨਹੀਂ ਕੀਤਾ, ਸੌ ਫੇਰ ਕਮਾ ਲਿਆ, ਫੜਾਇਆ ਬਾਪੂ ਨੂੰ, ਬਾਪੂ ਨੇ ਟੁਕੜੇ ਟੁਕੜੇ ਕਰਕੇ ਥੱਲੇ ਸੁੱਟਤਾ। ਮੁੰਡਾ ਏਦਾਂ ਖੜਾ ਰਿਹਾ, ਹਾਂਜੀ ਬਾਪੂ ਜੀ ਦੱਸੋ। ਕਹਿੰਦਾ ਸੌ ਹੋਰ ਲਿਆ। ਤੀਜੇ ਦਿਨ ਕੰਮ ਕਰਨਾ ਪੈ ਗਿਆ ਸੱਚੀ ਮੁੱਚੀ, ਸੜਕ ਤੇ ਰੋੜੀ ਕੁੱਟਣੀ ਪੈ ਗਈ ਦੁਰਮਟ ਨਾਲ। ਰੋੜੀ ਕੁੱਟ ਕੇ ਸਾਰਾ ਦਿਨ ਸੌ ਰੁਪਇਆ ਕਮਾਇਆ, ਲਿਆ ਕੇ ਬਾਪੂ ਨੂੰ ਫੜਾਤਾ। ਬਾਪੂ ਨੇ ਪਾੜ ਕੇ ਜਦੋਂ ਥੱਲੇ ਸੁੱਟਿਆ ਨਾ, ਤਾਂ ਥੱਲੋਂ ਕੱਲਾ ਕੱਲਾ ਟੁਕੜਾ ਚੱਕਿਆ ਉਹਨੇ ਮੁੰਡੇ ਨੇ। ਕਹਿੰਦਾ ਬਾਪੂ ਕਿਉਂ ਪਾੜੀ ਜਾਂਦਾ? ਬਾਪੂ ਛਾਲੇ ਹੋ ਗਏ ਹੱਥਾਂ ਤੇ ਅੱਜ ਆਹ ਸੌ ਰੁਪਇਆ ਕਮਾਉਣ ਵਾਸਤੇ। ਬਾਪੂ ਕਹਿੰਦਾ ਪੁੱਤ ਅੱਜ ਤੇਰੇ ਨੇ, ਇਦੋਂ ਪਹਿਲਾਂ ਮੈਂ ਪਾੜਦਾ ਸੀ ਦੋ ਦਿਨ, ਤੂੰ ਤੈਨੂੰ ਦਰਦ ਨਹੀਂ ਸੀ ਕੋਈ, ਤੈਨੂੰ ਕੋਈ ਦਰਦ ਨਹੀਂ ਸੀਗਾ, ਕੋਈ ਟੁਕੜਿਆਂ ਨਾਲ ਦਰਦ ਨਹੀਂ ਸੀ, ਕਿਉਂਕਿ ਤੈਂ ਆਪ ਨਹੀਂ ਕਮਾਏ ਹੋਏ ਸੀ। ਅੱਜ ਕੱਲਾ ਕੱਲਾ ਟੁਕੜਾ ਚੱਕਿਆ ਕਿਉਂਕਿ ਤੂੰ ਆਪ ਕਮਾ ਕੇ ਲਿਆਇਆ। ਸੋ ਆਪਣੀ ਕਮਾਈ ਖਰਚਣ ਵੇਲੇ ਜਾਂ ਕਿਤੇ ਇੱਧਰ ਉੱਧਰ ਲੱਗਦੀ ਹੋਵੇ ਨਾ, ਉਹ ਦਰਦ ਹੁੰਦਾ ਜੀ। ਸੋ ਬਹੁਤ ਤੁਹਾਨੂੰ ਇਸ ਗੱਲ ਦੀਆਂ ਮੁਬਾਰਕਾਂ ਕਿ ਤੁਸੀਂ ਆਪ ਕਮਾਊ ਪੁੱਤ ਬਣੇ ਹੋ, ਆਪ ਕਮਾਊ ਧੀਆਂ ਬਣੇ ਹੋ ਤੁਸੀਂ। ਹੁਣ ਤੁਸੀਂ ਆਪਣੇ ਪੈਰਾਂ ਤੇ ਖੜੇ ਹੋ, ਕਿਤੇ ਕਿਸੇ ਵੱਲ ਇੱਧਰ ਹੱਥ ਅੱਡਣ ਦੀ ਲੋੜ ਨਹੀਂ। ਇਹ ਬਹੁਤ ਵੱਡੀ ਗੱਲ ਹੁੰਦੀ ਹੈ ਸੈਲਫ ਰਿਸਪੈਕਟ। ਔਰ ਆਪਣੀ ਜਗ੍ਹਾ ਜ਼ਰੂਰ ਬਣਾਓ, ਹਰ ਆਫਿਸ 'ਚ ਤੁਹਾਡੀ ਅਹਿਮੀਅਤ ਹੋਵੇ, ਤੁਹਾਡੇ ਬਿਨਾਂ ਦਫ਼ਤਰ ਚੱਲੇ ਨਾ, ਇੰਨੀ ਅਹਿਮੀਅਤ ਹੋਵੇ ਕਿ ਤੁਸੀਂ ਆਓ ਤਾਂ ਦਫ਼ਤਰ, ਨਾ ਆਓ ਤਾਂ ਦਫ਼ਤਰ 'ਚ ਘਾਟ ਲੱਗੇ ਕੋਈ ਨਾ ਕੋਈ, ਭੀੜ ਦਾ ਹਿੱਸਾ ਨਾ ਬਣੋ ਬਸ। ਸੋ ਮੈਨੂੰ ਉਮੀਦ ਹੈ ਕਿ ਤੁਹਾਡੇ ਚੋਂ ਬਹੁਤ ਸਾਰੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ ਉਹ ਅੱਗੇ ਵੀ ਹੋਰ ਤਰੱਕੀਆਂ ਕਰਨਗੇ ਤੇ ਆਪਣੇ ਕੰਮ ਨੂੰ ਵੀ ਤੁਸੀਂ ਤਨਦੇਹੀ ਨਾਲ ਕਰੋਗੇ। ਮੈਂ ਇਸ ਗੱਲ ਤੇ ਤੁਹਾਨੂੰ ਵਧਾਈ ਦਿੰਦਾ, ਤੁਹਾਡੇ ਮਾਪਿਆਂ ਨੂੰ ਵਧਾਈ ਦਿੰਦਾ ਇੱਕ ਵਾਰੀ ਫੇਰ, ਤੇ ਨਾਲ ਨਾਲ ਇਹੀ ਕਹੂੰਗਾ ਕਿ ਤਰੱਕੀ ਕਰੋ, ਪੰਜਾਬ ਦਾ ਨਾਮ ਰੌਸ਼ਨ ਕਰੋ, ਕਿਤੇ ਆਪਾਂ ਛੱਡ ਕੇ ਨਹੀਂ ਜਾਣਾ।
ਪੰਜਾਬ ਦੀ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਅਫਸਰਾਂ ਤੇ ਗੰਭੀਰ ਇਲਜ਼ਾਮ ਲਗਾਉਣ ਦੇ ਨਾਲ-ਨਾਲ ਸਖਤ ਚੇਤਾਵਨੀ ਦਿੱਤੀ ਹੈ। ਆਪਣੇ ਹਲਕੇ ਅਧੀਨ ਪੈਂਦੇ ਪਿੰਡ ਨਇਆ ਗਾਉਂ ਪਹੁੰਚੀ ਅਨਮੋਲ ਗਗਨ ਮਾਨ ਨੇ ਕਿਹਾ ਕਿ ਕੁਝ ਅਫਸਰ ਮੇਰਾ ਨਾਂ ਲੈ ਕੇ ਭ੍ਰਿਸ਼ਟਾਚਾਰ ਕਰ ਰਹੇ ਹਨ। ਮੰਤਰੀ ਨੇ ਕਿਹਾ ਕਿ ਅਫਸਰ ਰਿਸ਼ਵਤ ਮੰਗ ਕੇ ਕਹਿੰਦੇ ਹਨ ਕਿ ਪੈਸਾ ਉੱਤੇ ਤੱਕ ਪਹੁੰਚਾਉਣਾ ਹੈ। ਉਹਨਾਂ ਕਿਹਾ ਕਿ ਪੁਰਾਣੀਆਂ ਸਰਕਾਰਾਂ ਵੇਲੇ ਤੋਂ ਆਦਤ ਵਿਗੜੀ ਹੋਈ ਹੈ। ਅਨਮੋਲ ਗਗਨ ਮਾਨ ਨੇ ਅਪੀਲ ਕੀਤੀ ਹੈ ਕਿ ਜੇਕਰ ਤੁਹਾਡੇ ਤੋਂ ਕੋਈ ਪੈਸੇ ਮੰਗੇ ਤਾਂ ਫੌਰਨ ਮੈਨੂੰ ਦੱਸੋ, ਮੈਂ ਜਲਦ ਹੀ ਇੱਕ ਹੈਲਪਲਾਈਨ ਨੰਬਰ ਜਾਰੀ ਕਰ ਦੇਣਾ ਹੈ। ਮੇਰੇ ਘਰ ਦੇ ਦਰਵਾਜ਼ੇ ਲੋਕਾਂ ਲਈ ਖੁੱਲ੍ਹੇ ਰਹਿੰਦੇ ਹਨ।
ਮੈਂ ਇੱਕ ਜਲਦੀ ਕਰਪਸ਼ਨ ਵਾਲਾ ਹੈਲਪਲਾਈਨ ਨੰਬਰ ਜਾਰੀ ਕਰ ਦੇਣਾ। ਮੇਰੇ ਘਰ ਦੇ ਚਾਰ ਦੀਵਾਰੀ ਖੁੱਲੇ ਰਹਿੰਦੇ ਨੇ। ਮੇਰੇ ਜਾਣ ਪਛਾਣ ਦਾ ਕੋਈ ਬੰਦਾ ਕੋਈ ਵੀ ਕਵੇ, ਕਿਸੇ ਤਰੀਕੇ ਦੀ ਕਰਪਸ਼ਨ ਦੀ ਗੱਲ ਕਰੇ, ਮੇਰੇ ਤੱਕ ਗੱਲ ਪਹੁੰਚਾਓ। ਕਿਸੇ ਅਫਸਰ ਨਾਲ, ਕੋਈ ਕਮੇਟੀ ਦੇ ਅਫਸਰ ਦੇ ਨਾਲ, ਕਿਸੇ ਈਓ ਨਾਲ, ਕਿਸੇ ਤਹਿਸੀਲਦਾਰ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਜੀ। ਇੱਕ ਤਾਂ ਕਰਪਸ਼ਨ ਕਰਦੇ ਨੇ, ਲੋਕਾਂ ਤੋਂ ਪੈਸੇ ਫੜਦੇ ਨੇ, ਉੱਪਰ ਇਹ ਵੀ ਕਹਿੰਦੇ ਵੀ ਅਸੀਂ ਉੱਪਰ ਦੇਣੇ ਹੁੰਦੇ ਆ, ਸਾਨੂੰ ਤਾਂ ਫੜਨੇ ਪੈਂਦੇ ਆ। ਮੈਂ ਮੀਡੀਆ ਰਾਹੀਂ ਇੱਥੇ ਸ਼ਰੇਆਮ ਠੋਕ ਕੇ ਕਹਿੰਨੀ ਹੈ ਵੀ ਕੋਈ ਤਹਿਸੀਲਦਾਰ ਜਿਹੜੀ ਅੱਜ ਤੱਕ ਮਾਜਰੀ ਦੀ ਰਹੀ ਹੈ, ਕੋਈ ਤਹਿਸੀਲਦਾਰ ਜਿਹੜੀ ਖਰੜ ਦੇ ਵਿੱਚ ਰਹੀ ਹੈ, ਜੇ ਉਹ ਇਹ ਗੱਲਾਂ ਮੈਨੂੰ ਹੁਣ ਪਤਾ ਲੱਗਦੀਆਂ ਵੀ ਇਹ ਪੈਸੇ ਵੀ ਫੜਦੇ ਰਹਿੰਦੇ ਆ ਤੇ ਉੱਪਰ ਸਾਡਾ ਨਾਂ ਵੀ ਲੈਂਦੇ ਰਹਿੰਦੇ ਨੇ, ਜਿਹੜੀ ਕਿ ਸ਼ਰਮਸ਼ਾਰ ਗੱਲ ਹੈ। ਪਿਛਲੇ ਦਿਨੀ ਮੈਂ ਇਹਨਾਂ ਨੂੰ ਫੋਨ ਕਰਕੇ ਕਿਹਾ ਸੀ ਵੀ ਤੁਹਾਨੂੰ ਕਿਤੇ ਸਭ ਤੋਂ ਵੱਧ ਕਰਪਟ ਲੀਡਰ ਅਫਸਰਾਂ ਦੇ ਜਿਹੜੇ ਅਵਾਰਡ ਹੈ ਉਹ ਨਾ ਦਿੱਤੇ ਜਾਣ, ਜਿਸ ਤਰੀਕੇ ਤੁਸੀਂ ਲੋਕਾਂ ਦੀ ਲੁੱਟ ਖਸੁੱਟ ਕਰਦੇ ਹੋ। ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ ਕਿਸੇ ਅਫਸਰ ਦੇ ਨਾਲ। ਇਹ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਵੀ ਕੋਈ ਲੋਕ ਸਾਡੇ ਤੱਕ ਮੇਰੇ ਕੋਲ ਕੋਈ ਖਬਰ ਇਹਨਾਂ ਦੀ ਲੈ ਕੇ ਆਉਣਗੇ, ਕੋਈ ਸਬੂਤ ਲੈ ਕੇ ਆਉਣਗੇ, ਬਾਕੀ ਮੈਂ ਇਹਨਾਂ ਦਾ ਦੌਰਾ ਰੱਖੂੰਗੀ, ਇਹਨਾਂ ਤੇ ਨਿਗਾਹ ਰੱਖੂੰਗੀ। ਤੇ ਜੇ ਕੋਈ ਵੀ ਮੇਰਾ ਨਾਮ ਲੈਂਦਾ, ਮੇਰੇ ਤੱਕ ਇਹ ਗੱਲ ਮੀਡੀਆ ਵਾਲਾ ਕੋਈ ਵੀਰ ਇਹ ਨਾ ਸੋਚੇ ਕਿ ਇਹਨਾਂ ਤਹਿਸੀਲਦਾਰਾਂ ਨਾਲ ਜਾਂ ਇਹਨਾਂ ਕਿਸੇ ਈਓ ਦੇ ਨਾਲ ਸਾਡਾ ਕੋਈ ਲੈਣ ਦੇਣ ਹੈ, ਮੇਰੇ ਤੱਕ ਗੱਲ ਲੈ ਕੇ ਆਓ। ਕੋਈ ਪਬਲਿਕ ਦੇ ਵਿੱਚ ਕਿਸੇ ਨੂੰ ਤੰਗ ਕਰਦੇ ਆ, ਅਸੀਂ ਪਬਲਿਕ ਦੇ ਨਾਲ ਆ ਤੇ ਨਾ ਹੀ ਸਾਡੇ ਨਾਲ ਸਾਡਾ ਕਿਸੇ ਨਾਲ ਕੋਈ ਹਿੱਸੇਦਾਰੀ ਹੈ। ਇਹ ਸਾਰਾ ਸਾਰਾ ਆਪਦੇ ਸਿਰ ਉੱਤੇ ਕਰਦੇ ਨੇ, ਇਹਨਾਂ ਦੀਆਂ ਪੁੱਠੀਆਂ ਆਦਤਾਂ ਪਈਆਂ ਹੋਈਆਂ ਨੇ, ਇਹਨਾਂ ਨੂੰ ਇਹਨਾਂ ਨੂੰ ਬੰਦ ਕਰ ਰਹੇ ਹਾਂ ਅਸੀਂ।